ਮਾਮਲਾ ਪਟਿਆਲੇ ਤੋਂ ਸਾਹਮਣੇ ਆ ਰਿਹਾ, ਜਿੱਥੇ ਇੱਕ ਸਟਰੀਟ ਕਲੱਬ ਅ, ਨਾਂ ਦੇ ਰੈਸਟੋਰੈਂਟ ਦੇ ਵਿੱਚ ਗੋਲੀਬਾਰੀ ਹੋਈ ਹੈ। ਗੋਲੀਬਾਰੀ ਇਸ ਵਜ੍ਹਾ ਕਾਰਨ ਹੋਈ ਹੈ ਕਿ ਕੁਝ ਨੌਜਵਾਨ ਆਉਂਦੇ ਨੇ ਤਾਂ ਡੀਜੇ ਲਾਉਣ ਨੂੰ ਲੈ ਕੇ ਅ, ਗੱਲ ਜਿਹੜੀ ਆ ਉਹ ਵਿਵਾਦ ਵੱਧ ਜਾਂਦਾ ਆ। ਤਾਂ ਦੱਸ ਦਈਏ ਕਿ ਗਿਆਰਾਂ ਵਜੇ ਤੋਂ ਬਾਅਦ ਜਿਹੜਾ ਆ ਉਹ ਡੀਜੇ ਲਾਣਾ ਜਿਹੜਾ ਆ ਉਹ ਅਲਾਊਡ ਨਹੀਂ ਹੈ। ਤਾਂ ਇਸ ਕਲੱਬ ਦੇ ਵਿੱਚ ਨੌਜਵਾਨ ਆਉਂਦੇ ਨੇ, ਉਹ ਕਹਿੰਦੇ ਨੇ ਕਿ ਅਸੀਂ ਡੀਜੇ ਲਾਉਣਾ ਆ ਤਾਂ ਦੇਰ ਰਾਤ ਤੱਕ ਚਲਾਉਣਾ ਆ। ਤਾਂ ਇਸੇ ਚੀਜ਼ ਨੂੰ ਲੈ ਕੇ ਉੱਥੇ ਬਾਊਂਸਰ ਦੇ ਨਾਲ ਜਿਹੜੀ ਆ ਉਹ ਕਹਾ ਸੁਣੀ ਹੁੰਦੀ ਹੈ। ਤਾਂ ਇੰਨੇ 'ਚ ਇੱਕ ਅ, ਨੌਜਵਾਨ, ਜੋ ਤੁਸੀਂ ਟੀ-ਸ਼ਰਟ 'ਚ ਦੇਖ ਸਕਦੇ ਹੋ ਕਿ ਉਹਦੇ ਵੱਲੋਂ ਆਪਣੀ ਰਿਵਾਲਵਰ ਕੱਢੀ ਜਾਂਦੀ ਹੈ ਤਾਂ ਤਾਬੜਤੋੜ ਜਿਹੜੀਆਂ ਨੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਤਾਂ ਇੱਕ ਅ, ਬਾਊਂਸਰ ਜਿਹੜਾ ਹੁੰਦਾ ਆ, ਉਹਦੇ ਇੱਕ ਬਾਂਹ 'ਤੇ ਗੋਲੀ ਲੱਗਦੀ ਹੈ ਤੇ ਇੱਕ ਢਿੱਡ 'ਚ ਜਾ ਕੇ ਗੋਲੀ ਲੱਗਦੀ ਆ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸੀਸੀਟੀਵੀ 'ਚ ਸਾਫ਼ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਅ, ਤਾਬੜਤੋੜ ਜਿਹੜੀਆਂ ਨੇ ਗੋਲੀਆਂ ਇਹ ਨੌਜਵਾਨ ਚਲਾ ਰਿਹਾ। ਗੱਲ ਸਿਰਫ ਇੰਨੀ ਸੀ ਕਿ ਕਿ ਡੀਜੇ ਜਿਹੜਾ ਆ ਉਹ ਰਾਤ ਤੱਕ ਚਲਾਉਣਾ ਆ। ਤਾਂ ਬਾਊਂਸਰ ਵੱਲੋਂ ਕਿਹਾ ਗਿਆ, ਉੱਥੋਂ ਦੇ ਅ, ਪ੍ਰਬੰਧਕਾਂ ਵੱਲੋਂ ਕਿਹਾ ਗਿਆ, ਜਿਹੜੇ ਰੈਸਟੋਰੈਂਟ ਦੇ ਮਾਲਕ ਸਨ ਉਹਨਾਂ ਨੂੰ ਕਿਹਾ ਗਿਆ ਕਿ ਗਿਆਰਾਂ ਵਜੇ ਤੋਂ ਬਾਅਦ ਡੀਜੇ ਜਿਹੜਾ ਲਾਣਾ ਅਲਾਊਡ ਨਹੀਂ ਆ। ਪਰ ਨੌਜਵਾਨ ਕਹਿੰਦਾ ਕਿ ਤੂੰ ਮੈਨੂੰ ਜਾਣਦਾ ਨਹੀਂ, ਮੈਂ ਤਾਂ ਪਹਿਲਾਂ ਹੀ ਜੇਲ੍ਹ ਦੇ ਵਿੱਚੋਂ ਆਇਆ ਹਾਂ, ਤਾਂ ਤੂੰ ਮੈਨੂੰ ਜਾਣਦਾ ਨਹੀਂ। ਤਾਂ ਇੰਨੇ 'ਚ ਜਿਹੜੀ ਆ ਉਹ ਆਪਣੀ ਰਿਵਾਲਵਰ ਕੱਢ ਲੈਂਦਾ ਆ ਤਾਂ ਗੋਲੀਆਂ ਚਲਾਉਣੀਆਂ ਚਾਲੂ ਕਰ ਦਿੰਦਾ, ਜਿਸ ਦੇ ਵਿੱਚ ਅ, ਇੱਕ ਨੌਜਵਾਨ ਜਿਸ ਨੇ ਬਲੈਕ ਕਲਰ ਦੀ ਟੀ-ਸ਼ਰਟ ਪਾਈ ਆ, ਉਹ ਨੀਚੇ ਅ, ਡਿੱਗਿਆ ਹੋਇਆ ਦਿਖਾਈ ਦੇ ਰਿਹਾ। ਤਾਂ ਉਹਦੇ ਉੱਤੇ ਪਹਿਲਾਂ ਤਾਂ ਬਾਂਹ ਦੇ ਉੱਤੇ ਜਿਹੜੀ ਆ ਉਹ ਫਾਇਰ ਕੀਤੇ ਜਾਂਦੇ ਆ, ਤਾਂ ਉਸ ਤੋਂ ਬਾਅਦ ਉਹਦੇ ਢਿੱਡ ਦੇ ਉੱਤੇ ਅ, ਗੋਲੀ ਅ, ਮਾਰੀ ਜਾਂਦੀ ਹੈ। ਤਾਂ ਫਿਲਹਾਲ ਜਿਹੜਾ ਨੌਜਵਾਨ ਆ ਉਹ ਹਸਪੀਟਲ ਦੇ ਵਿੱਚ ਅ, ਜੇਰੇ ਇਲਾਜ ਆ, ਉਸ ਦਾ ਇਲਾਜ ਚੱਲ ਰਿਹਾ ਆ। ਤਾਂ ਫਿਲਹਾਲ ਜਿਹੜਾ ਪੁਲਿਸ ਵੱਲੋਂ ਵੀ ਇਸ ਮਾਮਲੇ ਦੀ ਜਿਹੜੀ ਆ ਉਹ ਜਾਂਚ ਕੀਤੀ ਜਾ ਰਹੀ ਹੈ।